ਬਸ ਆਹੀ ਗੱਲ ਹੈ। ਉਹਦਾ ਦਾਇਰਾ ਵੱਡਾ ਹੋ ਗਿਆ। ਪੰਜਾਬ ਵਾਲੇ ਦਾ ਪੰਜਾਬ ਤੱਕ ਸੀਮਤ ਹੈ, ਪੰਜਾਬ ਦਾ ਤਹਿਸੀਲਦਾਰ ਆਪਣੀ ਤਹਿਸੀਲ ਤੱਕ ਸੀਮਤ ਹੈ, ਥਾਣੇਦਾਰ ਆਪਣੇ ਥਾਣੇ ਤੱਕ ਸੀਮਤ ਹੈ, ਹੌਲਦਾਰ ਆਪਣੇ ਉਹਦੇ ਤੱਕ ਸੀਮਤ, ਜੋ ਵੀ ਜਿੱਥੇ ਤੱਕ ਸੀਮਤ ਹੈ। ਇੱਕ ਵਾਰਡ ਦਾ ਮੈਂਬਰ ਵਾਰਡ ਤੱਕ ਸੀਮਤ ਹੈ,
ਭਾਗ ਵੱਡਾ, ਭਾਗ ਵੱਡਾ ਹੋ ਗਿਆ।
ਉਹਦਾ ਭਾਗ ਵੱਡਾ ਹੋ ਗਿਆ, ਭਾਗ ਵੱਡੇ ਹਰ ਪਾਇਆ। ਪੰਜਾਬ ਦਾ ਹੁੰਦਾ ਹੋਇਆ ਵੀ ਪੰਜਾਬ ਤੋਂ ਬਾਹਰ ਹੈ, ਪੰਜਾਬ ਨਾਲ ਫੇਰ ਜੁੜਿਆ ਹੋਇਆ ਹੈ, ਪੰਜਾਬ ਨਾਲ ਜੁੜਿਆ ਹੋਇਆ ਫੇਰ ਵੀ ਹੈ। ਇਵੇਂ ਕਬੀਰ ਇਸ ਗੱਲ ਨੂੰ ਕਿਵੇਂ ਕਰਦਾ ਕਲੀਅਰ? ਕਬੀਰ ਕਹਿੰਦਾ ਤਨ ਤ੍ਰਿਭਵਨ ਮੈਂ ਰਹਿਆ ਸਮਾਏ। ਪਹਿਲਾਂ ਤਾਂ ਸਾਡਾ ਜਿਹੜਾ ਹਿਰਦਾ ਉਹ ਤਿੰਨ ਭਵਨ 'ਚ ਸਮਾਇਆ ਹੋਇਆ, ਅਸੀਂ ਮਨ ਤਿੰਨ ਭਵਨ 'ਚ ਧੱਕੇ ਖਾਂਦਾ ਫਿਰਦਾ। ਓਨਾ ਚਿਰ ਤਿੰਨ ਭਵਨ ਤੁਰਿਆ ਫਿਰਦਾ ਜਿੰਨਾ ਚਿਰ ਇਹ ਛੋਟਾ ਹੈ ਤਿੰਨ ਭਵਨ ਨੂੰ, ਇਹਦਾ ਗਿਆਨ ਛੋਟਾ ਹੈ। ਜਦ ਤਿੰਨਾਂ ਭਵਨਾਂ ਦਾ ਗਿਆਨ ਚਾਨਣੇ ਦੇ ਵਿੱਚ ਹੋ ਗਿਆ, ਬ੍ਰਹਮ ਗਿਆਨੀ ਕੈ ਮਨ ਪ੍ਰਗਾਸ ਜੈਸੇ ਧਰ ਉੱਪਰ,
ਆਕਾਸ਼।
ਉਹਨੂੰ ਪੰਜਾਬ ਦੀਆਂ ਸਮੱਸਿਆਵਾਂ ਦਾ ਵੀ ਪਤਾ ਸਾਰੀਆਂ ਦਾ, ਪ੍ਰਾਈਮ ਮਿਨਿਸਟਰ ਨੂੰ ਹਿੰਦੁਸਤਾਨ ਦੀਆਂ ਦਾ ਵੀ ਪਤਾ, ਵਰਲਡ ਦੀਆਂ ਦਾ ਵੀ ਪਤਾ। ਪੰਜਾਬ ਵਾਲੇ ਨੂੰ ਪੰਜਾਬ ਦੀਆਂ ਦਾ ਪਤਾ, ਉਹਨੇ ਬਾਹਰਲੀਆਂ ਦਾ ਕੀ ਲੈਣਾ? ਉਹਨੇ ਬਾਹਰਲੀ, ਉਹਦਾ ਗਿਆਨ ਛੋਟਾ ਹੈ, ਉਹਦਾ ਗਿਆਨ ਵੱਡਾ ਹੈ, ਉਹਦਾ ਦਾਇਰਾ ਵੱਧ ਗਿਆ। ਬ੍ਰਹਮ ਗਿਆਨੀ ਕੇ ਮਨ ਪ੍ਰਗਾਸ ਜੈਸੇ ਧਰ ਉੱਪਰ, ਜਿਹੜਾ ਧਰ ਉੱਪਰ ਆਕਾਸ਼ ਹੋ ਗਿਆ ਉਹ ਫਿਰ ਸਿੱਖਾਂ ਦਾ ਨਹੀਂ ਰਿਹਾ ਇਕੱਲਿਆਂ ਦਾ, ਫਿਰ ਉਹ ਸਭ ਦਾ ਹੋ ਗਿਆ, ਉਹਦਾ ਦਾਇਰਾ ਵੱਡਾ ਹੋ ਗਿਆ।
ਆਕਾਸ਼।
ਉਹ ਸਿੱਖਾਂ ਦਾ ਨਹੀਂ ਰਿਹਾ, ਇਕੱਲੀ ਸਿੱਖਾਂ ਦੀ ਗੱਲ ਨਹੀਂ ਕਰ ਸਕਦਾ ਉਹ। ਹੁਣ ਮਨਮੋਹਨ ਸਿੰਘ ਸਿੱਖਾਂ ਦੀ ਗੱਲ ਨਹੀਂ ਕਰ ਸਕਦਾ ਇਕੱਲਿਆਂ ਦੀ, ਉਹ ਸਾਰੇ ਇੰਡੀਆ ਦੀ ਗੱਲ ਕਰੂਗਾ। ਉਹਦੇ ਵਾਸਤੇ ਈਸਾਈ ਸਾਰੇ ਇੱਕੋ ਜਿਹੇ ਨੇ, ਇਵੇਂ ਗੁਰਮੁਖ ਵਾਸਤੇ ਸਾਰੇ ਇੱਕੋ ਜਿਹੇ ਨੇ। ਭਾਗ ਵੱਡਾ ਨਾ, ਉਹਦੀ ਪੋਸਟ ਵੱਡੀ ਹੋ ਗਈ। ਇਹ ਛੋਟੀ ਪੋਸਟ ਵਾਲੇ ਨੇ ਜਿਹੜੇ, ਉਹਨਾਂ ਦੇ ਨੇ ਇਹੋ ਜਿਹੀਆਂ ਗੱਲਾਂ, ਜਿਹਨਾਂ ਦੀ ਥੋੜੀ ਮੱਤ ਹੈ ਨਾ, ਦਾਇਰਾ ਸੋਚ ਦਾ ਸੰਕੀਰਨ ਹੈ, ਛੋਟਾ ਹੈ, ਸੋਚ ਦਾ ਦਾਇਰਾ ਛੋਟਾ ਹੈ, ਉਹ ਸਿੱਖਾਂ ਦੀ ਗੱਲ ਕਰਦੇ ਨੇ। Gurmat ਦਾ ਦਾਇਰਾ ਤਾਂ ਬਹੁਤ ਵੱਡਾ ਹੈ, ਸੰਸਾਰ ਦੇ ਦਾਇਰੇ ਨਾਲੋਂ ਵੀ ਵੱਡਾ। ਮਨਮੋਹਨ ਸਿੰਘ ਕਰੂ ਇੰਡੀਆ ਦੀ ਗੱਲ, ਗੁਰਮੁਖ ਕਰੂ ਵਿਸ਼ਵ ਦੀ ਗੱਲ ਸਾਰੇ ਦੀ, ਇਹਦੇ ਨਾਲੋਂ ਵੀ ਵੱਡਾ ਦਾਇਰਾ ਉਹਦਾ। ਇਹਨਾਂ ਦਾ ਵੀ ਸੰਕੀਰਨ ਦਾਇਰਾ ਹੈ।
ਇਹ ਭੇਦਭਾਵ ਵੀ ਕਰਨਗੇ ਵੀ ਇੱਥੇ ਬੀਜੇਪੀ ਦੀ ਸਰਕਾਰ ਹੈ, ਇਹਨਾਂ ਦਾ ਹੱਥ ਘੁੱਟ ਕੇ ਰੱਖੀਏ, ਇੱਥੇ ਆਪਣੀ ਸਰਕਾਰ ਹੈ, ਇੱਥੇ ਖੁੱਲ੍ਹਾ ਕਰ ਦਈਏ। ਇਹਨਾਂ 'ਚ ਕਮੀ ਰਹੂਗੀ ਸਿਆਸਤਦਾਨਾਂ 'ਚ, ਗੁਰਮੁਖ 'ਚ ਨਹੀਂ ਰਹਿ ਸਕਦੀ, ਪਰਮੇਸ਼ਰ 'ਚ ਨਹੀਂ ਰਹਿ, ਕਿਉਂਕਿ ਪਰਮੇਸ਼ਰ ਦਾ ਸੁਭਾਅ ਗੁਰਮੁਖ ਦਾ ਇੱਕ ਹੈ, ਆਪਣਾ ਸੁਭਾਅ ਨਹੀਂ ਗੁਰਮੁਖ ਦਾ ਰਿਹਾ। ਇਹ ਉਹਦੇ ਨਾਲੋਂ ਵੱਡਾ ਦਾਇਰਾ ਜੇ ਹੈ ਤਾਂ ਗੁਰਮੁਖ ਦਾ, Nanak ਦਾ, Kabir ਦਾ, Gurbani ਦਾ। Gurbani ਉਹ ਤੋਂ ਵੱਡਾ ਦਾਇਰਾ ਕਰਦੀ ਹੈ ਸਾਡਾ। ਨਾ ਕੋਈ ਵੈਰੀ ਨਾ ਹੈ, ਇਹਨਾਂ ਦਾ ਵੈਰੀ ਬਗਾਨਾ ਤਾਂ ਹੈਗਾ।
ਬਗਾਨਾ।
ਇਹਨਾਂ ਦੀਆਂ ਸਰਹੱਦਾਂ ਉੱਤੇ ਤਾਂ ਖਤਰੇ ਨੇ, ਸਾਡੀ ਸਰਹੱਦ ਤੇ ਕੋਈ ਖਤਰਾ ਨਹੀਂ ਹੈ। ਖਤਰਾ ਕਿਹਦਾ ਹੋਣਾ? ਸ਼ਰੀਕ ਹੀ ਨਹੀਂ ਸਾਡਾ ਕੋਈ, ਨਾ ਅਸੀਂ ਕਿਸੇ ਦੇ ਸ਼ਰੀਕ, ਨਾ ਕੋਈ ਸਾਡਾ ਸ਼ਰੀਕ। ਸ਼ਰੀਕ ਦਾ ਮਤਲਬ ਹੁੰਦਾ ਦੁਸ਼ਮਣ। ਸ਼ਰੀਕ ਦਾ ਲਫ਼ਜ਼ ਅਸਲ 'ਚ ਦੁਸ਼ਮਣ ਹੁੰਦਾ। ਉਹ ਕਹਿੰਦਾ ਸਾਡਾ ਸ਼ਰੀਕ ਹੈ। ਸ਼ਰੀਕ ਕਹਿੰਦੇ ਦੁਸ਼ਮਣ, ਇਹਦੇ ਵਿੱਚ ਉੱਤੋਂ ਸ਼ਬਦ ਹੋਰ ਹੈ, ਉੱਤੋਂ ਸ਼ਬਦ ਹੋਰ ਹੈ, ਅਸਲੀ ਅਰਥ ਇਹਦਾ ਦੁਸ਼ਮਣ ਹੁੰਦਾ, ਵਿਰੋਧੀ। ਕਹਿੰਦਾ ਭਾਈ ਇਹ ਸ਼ਰੀਕ ਹੈ, ਕਿਉਂ? ਉਹਨੇ ਹਿੱਸਾ ਨਹੀਂ ਬਣਾਉਣਾ, ਲੜਾਈ ਉਹਦੇ ਨਾਲ ਹੋਣੀ ਹੈ ਨਾ। ਸ਼ਰੀਕ ਦਾ ਅਸਲੀ ਮਤਲਬ ਹੁੰਦਾ ਦੁਸ਼ਮਣ, ਵਿਰੋਧੀ।
ਤਿੱਥੇ ਖੰਡ ਮੰਡਲ ਬਰਭੰਡ, ਜੇ ਕੋ ਕਥੈ ਤਾਂ ਅੰਤ ਨ ਅੰਤ।
ਜੇ ਉਸ ਵੇਲੇ ਸੰਸਾਰ ਕਿਤੇ ਚੱਲਿਆ ਨਹੀਂ ਜਾਂਦਾ, ਸਾਰੇ ਸੰਸਾਰ ਦਾ ਗਿਆਨ ਉਹਦੇ ਅੰਦਰ ਹੁੰਦਾ ਹੈ। ਤੇ ਖੰਡ ਮੰਡਲ ਬ੍ਰਹਮੰਡ ਦਾ ਮਤਲਬ ਹੈ ਬ੍ਰਹਮ ਗਿਆਨੀ ਕੇ ਮਨ ਪ੍ਰਗਾਸ ਜੈਸੇ ਧਰ ਉੱਪਰ ਤਿੰਨ ਲੋਕ ਦਾ ਗਿਆਨ ਹੈ ਉਹਦੇ ਕੋਲ।
ਆਕਾਸ਼।
ਜੇ ਤਿੰਨ ਲੋਕ ਦਾ ਗਿਆਨ ਕਥਨ ਕਰਨ ਲੱਗੇ ਮਾਇਆ ਦਾ ਮੁੱਕ ਜੂਗਾ। ਜੇ ਇਹਦਾ ਕਥਨ ਕਰੀਏ ਨਾ, ਹੁਣ ਜਿਵੇਂ ਤੁਰੇ ਫਿਰਦੇ ਨੇ ਸਾਇੰਸਦਾਨ, ਉਹ ਨਹੀਂ ਕਹਿੰਦੇ ਉਹ ਅੰਤਰਾਂਤ, ਉਹ ਵਿਸ਼ਾ ਜੇ ਛੇੜ ਲਿਆ ਤਾਂ ਇਹ ਵਿਸ਼ੇ ਤੋਂ ਰਹਿ ਜਾਣਗੇ ਲੋਕ। ਸਾਡਾ ਵਿਸ਼ਾ ਸਿਰਫ ਤਿੰਨ ਲੋਕ ਚੋਂ ਕੱਢਣ ਦਾ ਹੈ। ਜਿਹੜਾ ਤਿੰਨ ਲੋਕ ਦਾ ਗਿਆਨ ਕਰਾਊ ਉਹਦੀ ਸੁਰਤੀ ਤਿੰਨ ਲੋਕ ਨਾਲ ਜੁੜੀ ਰਹੂ, ਤਿੰਨ ਲੋਕ 'ਚ ਫਸ ਕੇ ਹੀ ਰਹਿ ਜੂ। ਤਿੰਨ ਲੋਕ ਨਾਲ ਜੁੜਿਆ ਰਹੂ ਤਾਂ ਹੀ ਤਿੰਨ ਲੋਕ ਦਾ ਗਿਆਨ, ਜਿਹੜੇ ਚੀਜ਼ ਦਾ ਅਸੀਂ ਗਿਆਨ ਲੈਂਦੇ ਉਹਦੇ ਨਾਲ ਜੁੜ ਕੇ ਲੈਂਦੇ, ਦ੍ਰਿਸ਼ਟੀ ਉੱਥੇ ਹੀ ਰਹਿੰਦੀ ਹੈ ਸਾਡੀ। ਇਸ ਕਰਕੇ ਇਹਦੇ ਨਾਲ ਸੰਸਾਰ ਨਾਲ ਤੋੜਨ ਵਾਲੇ ਜਿਹੜੇ ਤੋੜਦੇ ਨੇ ਉਹਨਾਂ ਨੂੰ ਤਿੰਨ ਲੋਕ ਦਾ ਗਿਆਨ ਹੁੰਦਾ ਹੈ, ਇਹ ਨਹੀਂ ਹੁੰਦਾ। ਉਹ ਇਸ ਕਰਕੇ ਇੱਧਰ ਨਹੀਂ ਝਾਕਦੇ, ਇਹਨਾਂ ਨਾਲ ਜੋੜਦੇ ਨਹੀਂ, ਇਹਦੇ ਨੂੰ ਤੋੜਨਾ ਉਹਨਾਂ। ਜਿਹੜੀ ਚੀਜ਼ ਨੂੰ ਤੋੜਨਾ ਹੋਵੇ ਉਹਦਾ ਝਾਕੀ ਦਾ ਨਹੀਂ ਹੁੰਦਾ।
ਜਿਹੜੀ ਚੀਜ਼ ਬਿਖ ਬਣ ਜਵੇ, ਜਿਹੜੀ ਚੀਜ਼ ਨੂੰ ਅੰਮ੍ਰਿਤ ਸਮਝਦੇ ਤੇ ਉਹ ਬਿਖ ਬਣ ਗਈ। ਦੁੱਧ ਅੰਮ੍ਰਿਤ ਹੁੰਦਾ, 36 ਅੰਮ੍ਰਿਤ ਨੇ ਜਾਂ ਖਾ ਲੈਂਦੇ ਨੇ, ਜਿਹੜੀ ਉਹ ਚੋਂ ਮੈਲ ਨਿਕਲਦੀ ਉਹ ਕੀ ਹੋ ਜਾਂਦੀ ਹੈ? ਬਿਖ ਹੋ ਜਾਂਦੀ ਹੈ। ਬਸ ਸਾਨੂੰ ਨਿਕਲੀ ਦੇ ਮੈਲ ਬਣੀ ਦੇ ਪਤਾ ਲੱਗਦਾ, ਗੁਰੂ ਨੂੰ ਪਹਿਲਾਂ ਹੀ ਪਤਾ ਵੀ ਇਹ ਬਿਖੇ ਹੈ, ਉਹਨੂੰ ਪਹਿਲਾਂ ਹੀ ਦਿੰਦੀ ਹੈ ਉਹ 'ਚ, ਸਾਨੂੰ ਬਾਅਦ ਚ ਦਿੰਦੀ ਹੈ, ਇੰਨਾ ਹੀ ਫਰਕ ਹੈ। ਬਿਖ ਕਿੱਥੋਂ ਪੈਦਾ ਹੋਈ? ਪੈਦਾ ਕਿੱਥੋਂ ਹੋਈ ਬਿਖ? ਬਿਖ ਅੰਮ੍ਰਿਤ ਚੋਂ ਪੈਦਾ ਹੋਈ। ਦੱਸੋ ਕਿੱਥੋਂ ਆਈ ਬਿਖ? ਅੰਮ੍ਰਿਤ ਚੋਂ ਪੈਦਾ ਹੋਈ ਨਾ। ਜੇ 36 ਪਦਾਰਥ ਅੰਮ੍ਰਿਤ ਛਕੇ ਬਿਖ ਤਾਂ ਹੀ ਪੈਦਾ ਹੋਈ, ਖਾਦੇ ਫਿਰ ਬਿਖ ਅੰਮ੍ਰਿਤ ਦੇ ਵਿੱਚੇ ਹੁੰਦਾ, ਹੁੰਦੀ ਹੈ, ਬਾਹਰੋਂ ਕਿੱਥੋਂ ਆਈ ਹੈ? ਵਿਖਿਆ ਅੰਮ੍ਰਿਤ ਇੱਕ ਬੁੱਝੇ ਪੁਰਖ ਵਿਚਾਰਵਾਨ ਬੁੱਝੂਗਾ।
ਏਕ ਸੁਜਾਨ
ਵਿਚਾਰਵਾਨ ਨੂੰ ਤਾਂ ਦੋਏ ਵਿੱਚ, ਵਿਚਾਰਵਾਨ ਨੂੰ ਅੰਮ੍ਰਿਤ ਵਿੱਚ ਬਿਖ ਦੀਂਦੀ ਹੈ, ਮੂਰਖ ਨੂੰ ਉਦੋਂ ਨਹੀਂ ਦੀਂਦੀ, ਬਾਅਦ ਚ ਪਤਾ ਲੱਗ ਜਾਂਦਾ, ਬਾਅਦ ਚ ਮੰਨਦਾ ਉਹ। ਤੇ ਬਿਖਵਾਨ ਨੂੰ ਫਿਰ ਝਾਕੀ ਦਾ ਹੁੰਦਾ, ਬਿਖਵਾਨ ਨੂੰ ਕਾਹਦੇ ਨਹੀਂ ਝਾਕਦੇ? ਨੱਕ ਤੇ ਕੱਪੜਾ ਦੇ ਕੇ ਦੂਰ ਨੂੰ ਕਾਹਦੇ ਲੰਘ ਜਾਂਦੇ? ਜਿਹਨੂੰ ਪਹਿਲਾਂ ਬਿਖ ਦੀਂਦੀ ਉਹ ਪਹਿਲਾਂ ਹੀ ਕੱਪੜਾ ਦੇ ਲੈਂਦਾ, ਜਦ ਦੀਂਦੀ ਹੈ ਜਦ ਕੱਪੜਾ ਦੇ ਲੈਂਦਾ, ਬਸ ਹੋਰ ਕੀ ਹੈ। ਜਿਹਨੂੰ ਜ਼ਿਆਦਾ ਜੋ ਬਦਬੂ ਆਉਂਦੀ ਹੈ, ਇਹਨੂੰ ਪਹਿਲਾਂ ਆ ਜਾਂਦੀ ਹੈ, ਉਹਨੂੰ ਪਿੱਛੋਂ ਆਉਂਦੀ ਹੈ, ਇੰਨਾ ਫਰਕ ਹੈ। ਇਹਦੇ ਸਿਰ ਪਏ ਤੇ ਪਤਾ ਲੱਗਦਾ ਹੈ ਮੂਰਖ ਨੂੰ, ਸਿਆਣੇ ਨੂੰ ਪਹਿਲਾਂ ਪਤਾ ਹੁੰਦਾ। ਸਿਆਣੇ ਨੂੰ ਸਿਰ ਪੈਣ ਦਾ ਪਤਾ ਹੁੰਦਾ, ਮੂਰਖ ਨੂੰ ਪਏ ਤੇ ਪਤਾ ਲੱਗਦਾ, ਬਸ ਦੋਹਾਂ 'ਚ ਇੰਨਾ ਹੀ ਫਰਕ ਹੈ। ਬਿਖ ਦੋਏ ਮੰਨਦੇ ਨੇ, ਮੰਨਦੇ ਨੇ ਨਾ। ਫਿਰ ਅੰਮ੍ਰਿਤ ਕਾਹਦਾ ਰਹਿ ਗਿਆ ਜਿਹੜੀ ਬਿਖ ਹੈ? ਮੈਂ ਕਿੱਥੋਂ ਆਈ ਉਹਨੂੰ ਪੁੱਛੇ, ਆਈ ਕਿੱਥੋਂ ਹੈ ਬਿਖ? ਪਾਣੀ ਮੈਲਾ, ਕਹਿੰਦੇ ਪਾਣੀ ਦਾ ਨਿਰਮਲ ਹੁੰਦਾ। ਨਿਰਮਲ ਨਹੀਂ ਕਿਹਾ ਪਾਣੀ ਨੂੰ ਕਿਤੇ ਵੀ ਬਾਣੀ 'ਚ। ਜੇ ਪ੍ਰਸਾਦ ਪੀਵੇਂ ਸ਼ੀਤਲ ਜਲਾ, ਨਿਰਮਲ ਜਲਾ ਨਹੀਂ ਕਿਹਾ ਹੋਇਆ। ਕਿਤੇ ਦਿਖਾਓ ਪਾਣੀ ਕਿੱਥੇ ਨਿਰਮਲ ਕਿਹਾ। ਅਸੀਂ ਨਿਰਮਲ ਕਹਿੰਦੇ ਹਾਂ ਜਲ ਨੂੰ, Gurbani ਨਿਰਮਲ ਕਿਤੇ ਵੀ ਨਹੀਂ ਕਹਿੰਦੀ, ਸਾਵਧਾਨੀ ਵਰਤੀ ਹੋਈ ਹੈ। ਜੇ ਪ੍ਰਸਾਦ ਪੀਵੇਂ ਸ਼ੀਤਲ ਜਲਾ, ਠੰਡਾ ਦਾ ਕਿਹਾ ਹੋਇਆ ਜ਼ਰੂਰ, ਉਬਲਿਆ ਤਾਂ ਕੋਈ ਪੀਂਦਾ ਨਹੀਂ ਨਾ।
ਸ਼ੀਤਲ ਜਲ
ਜੇ ਠੰਡਾ ਹੋਵੇ ਕਹਿੰਦਾ ਵੀ ਠੰਡਾ ਨਹੀਂ ਹੈ ਪਾਣੀ, ਠੰਡਾ ਪੀ ਕੇ ਖੁਸ਼ ਹੈ। ਸ਼ੀਤਲ ਜਲਾ ਕਿਹਾ ਹੋਇਆ, ਠੰਡਾ ਨਹੀਂ ਕਿਹਾ, ਨਿਰਮਲ ਨਹੀਂ ਕਿਹਾ।
ਨਿਰਮਲ ਜਲ
ਨਿਰਮਲ ਹੈ ਨਹੀਂ ਕਹਿ ਕੇ ਮੈਂ ਤਾਂ ਬਾਣੀ ਇੱਕ ਵਾਰ ਵੀ ਨਿਰਮਲ ਨਹੀਂ ਮੰਨਿਆ ਹੋਇਆ ਇਹਨੂੰ। ਕਹਿਣ ਦਾ ਮਤਲਬ ਜਿਹੜੀ ਪਾਣੀ ਸਾਚੇ ਤੇ ਪਵਨਾ ਪਿਆ, ਪਵਨਾ ਤੇ
ਜਲ ਹੋਏ।
ਆ ਜਿਹੜੀ ਮੈਲ ਹੈ ਜਿਹਨੂੰ ਜਲ ਨਾਲ ਧੋਨੇ, ਆਈ ਕਿੱਥੋਂ ਹੈ? ਪਾਣੀ ਚੋਂ ਨਿਕਲੀ ਹੋਈ ਹੈ ਸਾਰੀ।